ਫਿਰੋਜ਼ ਖਾਨ, ਸਲਾਮ ਵਾਲੇਕੁਮ। ਈਦ ਮੁਬਾਰਕ ਹੋ ਮੇਰੀ ਬਹਿਨ ਕੋ। ਇਹਨਾਂ ਲਈ ਤਾਂ ਤਾਂ ਹੀ ਈਦ ਮੁਬਾਰਕ ਹੋਊਗੀ ਜੇ ਆਪਣਿਆਂ ਦੇ ਨਾਲ ਜਾ ਕੇ ਈਦ ਮਨਾਉਣ, ਆਪਣਿਆਂ ਦੇ ਨਾਲ ਜਾ ਕੇ ਇਹ ਰਮਜ਼ਾਨ ਦੇ ਦਿਨਾਂ ਦੇ ਵਿੱਚ ਆਪਣੇ ਪਰਿਵਾਰ ਦੇ ਵਿੱਚ ਸਮਾਂ ਕੱਢਣ, ਰੋਜ਼ੇ ਰੱਖਣ। ਅੱਜ ਸਾਡੇ ਸੁਪਨਿਆਂ ਦੇ ਘਰ ਵਿੱਚ ਜਿੱਦਾਂ ਅਸੀਂ ਸਾਰੇ ਤਿਉਹਾਰ ਮਨਾਉਂਦੇ ਆ, ਉਸੇ ਤਰ੍ਹਾਂ ਅੱਜ ਈਦ ਦਾ ਦਿਹਾੜਾ ਵੀ ਮਨਾ ਰਹੇ ਹਾਂ। ਈਦ ਹੈ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਸਾਡੇ ਸੁਪਨਿਆਂ ਦੇ ਘਰ ਵਿੱਚ ਜਿੱਦਾਂ ਅਸੀਂ ਸਾਰੇ ਤਿਉਹਾਰ ਮਨਾਉਂਦੇ ਆ, ਉਸੇ ਤਰ੍ਹਾਂ ਅੱਜ ਈਦ ਦਾ ਦਿਹਾੜਾ ਵੀ ਮਨਾ ਰਹੇ ਹਾਂ। ਸਾਡੇ ਅੱਜ ਸੁਪਨਿਆਂ ਦੇ ਘਰ ਵਿੱਚ ਸ਼ਹਿਬਾਜ਼ ਭਾਈ, ਸਲਾਮ ਵਾਲੇਕੁਮ। ਫੌਜੀਆ, ਸਲਾਮ ਵਾਲੇਕੁਮ। ਫਿਰੋਜ਼ ਖਾਨ, ਮੁਸ਼ਤਾਕ ਭਾਈ, ਸਲਾਮ ਵਾਲੇਕੁਮ। ਮੁਹੰਮਦ ਸਲੀਮ ਜੀ, ਸਲਾਮ ਵਾਲੇਕੁਮ। ਸਲਾਮ ਵਾਲੇਕੁਮ ਬਾਬਾ।
वालेकुम सलाम।
कैसे हो भाई?
अल्लाह का शुक्र है।
अल्लाह का शुक्र चाहिए। हाँ फातिमा, सलाम वालेकुम। ईद मुबारक आपको। शाजिया बहन, सलाम वालेकुम, ईद मुबारक। रेहाना खान, सलाम वालेकुम।
वालेकुम सलाम।
ईद मुबारक हो मेरी बहन को।
ईद मुबारक हो भैया को।
हाँ भाई, मेरी बहन को भी ईद मुबारक। अल्लाह ताला मेहर करे मेरी बहन के ऊपर और मेरी बहन बिल्कुल ठीक होकर अच्छा जीवन व्यतीत करे। ठीक है दीदी? ठीक है रेहाना?
ठीक है।
हाँ नरसिम्हा, सलाम वालेकुम। वालेकुम सलाम। ਈਦ ਮੁਬਾਰਕ ਨਰਸਿਮਹਾ। ਓਏ, ਤੈਨੂੰ ਵੀ ਈਦ ਮੁਬਾਰਕ। ਅੱਜ ਸਾਡੇ ਘਰ ਦੇ ਮੈਂਬਰ, ਜਿੱਦਾਂ ਅੱਗੇ ਅਸੀਂ ਹਰ ਰੋਜ਼ ਦੀ ਤਰ੍ਹਾਂ ਸਾਡੇ, ਕਿਉਂਕਿ ਇੱਥੇ ਕੋਈ ਧਰਮ ਨਹੀਂ, ਇੱਥੇ ਕੋਈ ਜਾਤ ਨਹੀਂ, ਇੱਥੇ ਅਸੀਂ ਇੱਕ ਇਨਸਾਨ ਆ ਤੇ ਇਨਸਾਨੀਅਤ ਦੀ ਇੱਕ ਰਿਸ਼ਤੇਦਾਰੀ ਹੈ ਸਾਡੀ ਆਪਸ ਵਿੱਚ ਤੇ ਇਨਸਾਨੀਅਤ ਹੀ ਸਾਡਾ ਇੱਕ ਧਰਮ ਹੈ ਇੱਥੇ, ਤੇ ਉਸ ਨੂੰ ਨਿਭਾਉਂਦੇ ਆ। ਅੱਜ ਈਦ ਦੇ ਦਿਹਾੜੇ ਤੇ ਇਹ ਸਾਡਾ ਸ਼ਹਿਬਾਜ਼ ਖਾਨ, ਜਦੋਂ ਸਾਨੂੰ ਇਹ ਬੱਚਾ ਮਿਲਿਆ ਸੀਗਾ, ਇਹਦੀ ਮੰਮੀ ਵੀ ਨਾਲ ਸੀ, ਦਰਬਾਰ ਸਾਹਿਬ ਦੇ ਬਾਹਰ ਸ਼੍ਰੀ ਅੰਮ੍ਰਿਤਸਰ ਸਾਹਿਬ ਗੁਰੂ ਰਾਮਦਾਸ ਮਹਾਰਾਜ ਦੇ ਘਰ ਤੋਂ ਮਿਲੇ ਸੀ। ਭੈਣ ਅਪਸੈਟ ਸੀ ਬਹੁਤ ਹੀ ਜ਼ਿਆਦਾ, ਕੋਈ ਸੋਝੀ ਨਹੀਂ ਸੀ ਉਹਨੂੰ। ਬੱਚੇ ਦੇ ਕੰਨ ਦੇ ਉੱਤੇ ਜ਼ਖਮ ਹੋਇਆ ਸੀ ਬਹੁਤ ਵੱਡਾ, ਮੱਖੀਆਂ ਬੈਠ ਰਹੀਆਂ ਸੀ, ਨਿੱਕੇ ਨਿੱਕੇ ਬਰੀਕ ਬਰੀਕ ਕਿਰਮ ਬਣ ਗਏ ਸੀ ਵਿੱਚ, ਤੇ ਉੱਥੋਂ ਲੈ ਕੇ ਆਏ ਸੀ ਮਾਂ ਪੁੱਤਾਂ ਨੂੰ। ਤੇ ਸਾਡੇ ਕੋਲੇ ਆ ਕੇ ਇਹ ਬੱਚਾ ਹੁਣ ਤੁਰਨ ਵੀ ਲੱਗ ਗਿਆ, ਭੱਜਿਆ ਫਿਰਦਾ, ਬੋਲਣ ਵੀ ਲੱਗ ਚੱਲਿਆ ਤੇ waheguru ਮਿਹਰ ਕਰੇ। ਵੈਸੇ ਪਿੱਛੋਂ ਇਹ ਰਾਜਸਥਾਨ ਦੇ ਰਹਿਣ ਵਾਲੇ, ਪਰ ਐਡਰੈਸ ਨਹੀਂ ਪਤਾ ਤੇ ਅੱਜ ਤੱਕ ਕਿਸੇ ਨੇ ਪਹਿਚਾਣਿਆ ਵੀ ਨਹੀਂ। ਇਸੇ ਤਰ੍ਹਾਂ ਹੀ ਸਾਡੀ ਇਹ ਭੈਣ ਤੇ ਇਸ ਬੱਚੇ ਵਾਸਤੇ ਈਦ ਮੁਬਾਰਕ ਵੀ ਇਹਦੇ ਵਾਸਤੇ ਤੁਸੀਂ ਅਰਦਾਸ ਕਰਿਓ ਤੇ ਇਹ ਘਰੇ ਵੀ ਪਹੁੰਚ ਜਾਣ ਦੋਨੋਂ ਜਾਣੇ। ਇਸ ਤਰ੍ਹਾਂ ਹੀ ਸਾਡੀ ਰਿਹਾਨਾ ਖਾਨ ਆ, ਸਾਡੀ ਸੈਕੰਡ ਫੀਮੇਲ ਮੈਂਬਰ ਆ ਇਹ। ਕਿਉਂਕਿ ਜਦੋਂ ਸਭ ਤੋਂ ਪਹਿਲਾਂ 2017 ਦੇ ਵਿੱਚ ਫੀਮੇਲ ਮੈਂਬਰ ਦਾ ਸਾਡੇ ਸੁਪਨਿਆਂ ਦੇ ਘਰ 'ਚ ਰੱਖਿਆ ਸੀ, ਉਹ ਸਾਡੀ ਰਚਨਾ ਭੈਣ ਸੀ। ਤੇ ਰਚਨਾ ਭੈਣ ਤੋਂ 4-5 ਦਿਨਾਂ ਬਾਅਦ ਹੀ ਰਿਹਾਨਾ ਭੈਣ ਸਾਨੂੰ ਜਲੰਧਰ ਸਿਵਲ ਹਸਪੀਟਲ ਤੋਂ ਮਿਲੇ ਸੀ। ਬਾਂਹ ਇਹਨਾਂ ਦੀ ਪੂਰੀ ਇੱਕ ਗਲ ਚੁੱਕੀ ਹੈ, ਪੂਰੀ ਬਾਂਹ ਹੈ ਨਹੀਂ, ਬਿਲਕੁਲ ਜੜ ਚੋਂ ਕੱਟਣੀ ਪਈ ਸੀਗੀ, ਕੀੜੇ ਪੈ ਗਏ ਸੀ ਸਾਰੀ ਬਾਂਹ ਦੇ। ਤੇ ਇਹਦਾ ਭੈਣ ਦਾ ਵੀ ਐਡਰੈਸ ਨਹੀਂ ਇਹਨੂੰ ਪਤਾ, ਨਾ ਦੱਸ ਪਾ ਰਹੀ ਹੈ ਕੁਝ ਵੀ। ਤੇ ਇਹਨੂੰ ਵੀ ਭੈਣ ਨੂੰ 7 ਸਾਲ ਹੋ ਗਏ ਕਰੀਬ ਸਾਡੇ ਕੋਲੇ, ਕੁਝ ਪਤਾ ਨਹੀਂ ਲੱਗ ਗਿਆ। ਤੇ ਇਦਾਂ ਹੀ ਸਾਡੀ ਸ਼ਾਜੀਆ ਖਾਨ ਭੈਣ ਆ। शाजिया, पूरा नाम क्या है?
शाजिया अली खान।
शाजिया अली खान। शाजिया, खड़े हो थोड़ा, तनिक खड़े हो जाओ। और शाजिया अली खान, कहाँ की रहने वाली हो तुम?
हरिद्वार की।
हरिद्वार की रहने वाली।
रहती थी मैं दिल्ली में, अपने मामा के घर में।
मामा के घर में रहती थी। तो अब्बू का नाम क्या है?
अजीत।
अजीत।
अजीत सिंह, मतलब वो ना, वो थे सिंह।
सिंह थे।
हिंदू, हाँ।
तो बेटा, तूने घर क्यों छोड़ दिया था फिर?
मुझे अपने मामा के घर में बहुत अच्छा लगता था रहना, इसलिए रहती थी मैं उनके घर में। मैं 6-7 साल रही वहाँ। फिर वहाँ से
ਤੇ ਇਹ ਸਾਨੂੰ ਭੈਣ ਬੱਸੀਆਂ, ਸਾਡੇ ਕਸਬਾ ਇੱਥੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਹੀ, ਉੱਥੋਂ ਮਿਲੀ ਸੀ। ਇਹਦਾ ਘਰ ਲੱਭਣ 'ਚ ਅਸੀਂ ਵੀਡੀਓ ਵੀ ਸ਼ੇਅਰ ਕੀਤੀਆਂ ਕੁਛ ਨੇ, ਐਡਰੈਸ ਵੀ ਦੱਸਿਆ ਸੀ ਹਰਿਦੁਆਰ। ਇਹਦੇ ਅੱਬੂ ਨਾਲ ਵੀ ਗੱਲ ਹੋਈ, ਪਰ ਉਹਨਾਂ ਨੇ ਐਕਸੈਪਟ ਕਰਨ ਤੋਂ ਮਨਾ ਕਰਤਾ। ਉਹ ਕਹਿੰਦੇ ਅਸੀਂ ਇਹਨੂੰ ਐਕਸੈਪਟ ਨਹੀਂ।
कहा था अगर तुम आओगे तो तुम्हें गोली मार देंगे।
गोली मार देंगे।
इसलिए मैं वापस गई नहीं, मैंने फिर सोचा भी नहीं कि मैं घर जाऊँ।
ऐसी कौन सी गलती हो गया बेटा? क्या बोलते, क्यों बोला उन्होंने ऐसा?
सच कहूँ तो मैं किसी को पसंद करती थी, इसलिए उन्होंने मना कर दिया था कि ये लड़का सही नहीं है, इसलिए इसको पसंद मत करो, मतलब इससे बात करनी छोड़ दो।
जी।
तो मैंने छोड़ी नहीं थी उससे बात करनी। मैं अपने मामा के घर में ही रहती थी, वहीं दिल्ली का ही था वो लड़का। तो फिर मुझे फिर अम्मी अब्बू ने मतलब मेरे कह दिया था कि तुमसे कभी बात नहीं करेंगे हम। फिर बात करनी छोड़ दी थी मुझसे।
तो बेटा, तूने अब्बू और अम्मी को छोड़ दिया, तो वो लड़का कहाँ है अब?
दिल्ली में रहता है।
उसने तेरे को छोड़ दिया? लड़के ने भी छोड़ दिया। तूने उसके लिए अब्बू अम्मी को छोड़ दिया और लड़के ने तेरे को भी छोड़ दिया। फिर तेरी दिमागी हालत फिर ऐसे हो गई, पता नहीं कुछ भी चल रहा था तेरे।
जब मैं लुधियाने में थी तब मुझे कुछ नहीं पता था कि मैं कहाँ हूँ, कहाँ नहीं हूँ।
कौन लेके आया लुधियाना, कैसे पहुंची तुम?
तीन आदमी थे और एक औरत थी। उन्होंने कहा कि तुम्हें हम अपने पास रखेंगे, हम ही हैं तेरे, मतलब जो भी हैं। तो मैं वहाँ रही, मैं 1.5 महीने तक रही मैं वहाँ। तो मैंने कहा कि मुझे यहाँ नहीं रहना, मुझे कहीं और छोड़ के आ जाओ। तो मुझे यहाँ छोड़ के फिर चले गए थे, वो वापस चले गए थे।
फिर मैं तब से मुझे एक साल होने वाला है मुझे यहाँ।
ਇਹ ਫਿਰ ਕਈ ਦਿਨ ਇਹ ਭੈਣ ਬੱਸੀਆਂ ਇਲਾਕੇ 'ਚ ਸੜਕਾਂ ਦੇ ਉੱਤੇ ਉੱਥੇ ਘੁੰਮਦੀ ਰਹੀ। ਫਿਰ ਉੱਥੋਂ ਵੀਰ ਹੁਣਾਂ ਨੇ ਇਹਨੂੰ, ਭੈਣ ਨੂੰ ਆਪਣੇ ਘਰੇ ਲੈ ਕੇ ਗਏ। ਉੱਥੇ ਉਹਨਾਂ ਨੇ ਰੋਟੀ ਪਾਣੀ ਖਵਾਇਆ, ਇਸ਼ਨਾਨ ਕਰਾਇਆ ਇਹਨੂੰ। ਪਰ ਇਹਨੇ ਜਦੋਂ ਕੁਝ ਵੀ ਨਾ ਦੱਸਿਆ ਐਡਰੈਸ ਵਗੈਰਾ, ਫਿਰ ਉਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ ਸੀ। ਸਾਲ ਹੋ ਚੱਲਿਆ ਇਹਨੂੰ, ਭੈਣ ਸ਼ਾਜੀਆ ਨੂੰ ਸਾਡੇ ਕੋਲ ਆਈ ਨੂੰ। शाजिया, ईद मुबारक। ईद के दिन कुछ कहना चाहती हो, कुछ कविता, कुछ आज?
पता, तुम पहले आते, मुझे तुम्हारे साथ घूमने जाना था, सब
सबको लेके जाना था।
हाँ।
ठीक। नहीं, अभी कुछ बोलना है तेरे को, कविता, कुछ शेर, कुछ जैसे तू सुनाती रहती है पहले भी बहुत।
वो है, दुआ है।
दुआ सुनाओ।
आऊज़ु बिल्लाहि मिनश शैतानिर रजीम, बिस्मिल्लाहिर्रहमानिर्रहीम, अल्हम्दुलिल्लाहि रब्बिल आलमीन, अर्रहमानिर रहीम, मालिकि यौमिद्दीन, इय्याका नअबुदु व इय्याका नस्तईन, इहदिनस सिरातल मुस्तकीम, सिरातल लज़ीना अनअमता अलैहिम, गैरिल मग़ज़ूबि अलैहिम वलज़्ज़ालीन, आमीन।
आमीन, आमीन। बैठो। हाँ जी, फातिमा दीदी।
हाँ।
सलाम वालेकुम।
वालेकुम सलाम।
फातिमा दीदी, आप कहाँ के रहने वाले हो?
मैं हैदराबाद की हूँ।
हैदराबाद की रहने सिकंदराबाद में?
सिकंदराबाद में रहते हैं। हाँ, सिकंदराबाद।
सिकंदराबाद में कौन रहते हैं? शौहर तुम्हारा है?
शौहर बोला तो बोराबंडा।
बोराबंडा।
हाँ, सिकंदराबाद बोला तो बोराबंडा, हैदराबाद के हैं।
बच्चे हैं तुम्हारे?
दो बच्चे हैं, एक बेटा एक बेटी है।
क्या नाम है उनका?
आफरीन है, ख्वाजा पाशा है।
ख्वाजा पाशा और आफरीन।
आफरीन, ख्वाजा पाशा।
उनको मिलना चाहती है?
हाँ, मिलना चाहती हूँ।
यदि तेरे को ख्वाजा पाशा मिले आकर बेटा और आफरीन मिले आके बोले अम्मी अम्मी अम्मी, कितना प्यार करोगी तुम उनको?
क्या करेंगे, परेशानी में रास्ता भटक गए।
कैसे रास्ता भटक गई इतनी दूर?
डाले तो अच्छा था, चले जाते बाबा हमारे वतन को भेजा तो हम चले जाते। कैसे भी चले जाते। आप भिजा दी तो हम चले जाते, कहीं को आप कम पड़ के हम।
ये भी हमारी साइड की है, हरिद्वार की।
अच्छा।
वाले करे तो भी परेशानी में।
कोई बात नहीं दीदी, घर जाएगी, घर भेजेंगे, घर ढूंढ के घर जाएगी। अल्लाह ताला मेहर करेंगे, आगे जो ईद आएगी तब तू अपने घर होगी, ठीक है?
भाई जी, वो
अल्लाह ताला मेहर करेंगे। अस्सलाम वालेकुम मुश्ताक भाई, कैसे हो भाई? और घर पे बात हुआ था? खाला से बात हुआ? कल मैंने देखा खाला से बात कर रहे थे तुम वहां बैठे है ना, कर रहे थे ना?
मलेरकोटला के रहने वाले हो तुम?
भाई मर गया मेरा बड़ा वाला।
बड़ा वाला भाई मर गया?
मेरे से बड़ा मर गया वो। मेरा घर जाना भाई।
ਇਹ ਘਰ ਦੇ ਵਿੱਚ ਅਪਾਹਜ ਨੇ ਤਿੰਨ ਜਾਣੇ।
तीन भाई आएंगे, अपाहिज हैं।
ਬਹੁਤ ਬੁਰੀ ਹਾਲਤ 'ਚ ਰਹਿੰਦੇ ਸੀ ਇਹ। ਮਲੇਰਕੋਟਲੇ ਤੋਂ ਵੀਰ ਸਾਡੇ ਕੋਲੇ ਛੱਡ ਕੇ ਗਏ। ਫਿਰ ਉਸ ਤੋਂ ਬਾਅਦ ਇਹਦਾ ਪਰਿਵਾਰ ਮਿਲ ਗਿਆ ਸੀਗਾ। ਫਿਰ ਇਹਦੀ ਖਾਲਾ ਮਿਲ ਕੇ ਗਈ ਆ, ਸਹਾਰਨਪੁਰ ਯੂਪੀ ਦੇ ਰਹਿਣ ਵਾਲੇ ਆ ਉਹ, ਤੇ ਉਹਨਾਂ ਕੋਲੇ ਵੀ ਘਰ ਹੈ ਨਹੀਂ, ਰੈਂਟ ਤੇ ਰਹਿੰਦੇ ਆ। ਉਹ ਕਹਿੰਦੇ ਵੀ ਅਸੀਂ ਇਹਨੂੰ ਰੱਖ ਨਹੀਂ ਸਕਦੇ। ਚਲੋ ਮਿਲ ਗਏ ਆ ਉਹ, ਇੰਨਾ ਹੀ ਬਹੁਤ ਆ, ਇਹਨੂੰ ਵੀ ਤਸੱਲੀ ਹੋ ਗਈ। ਪਹਿਲਾਂ ਇਹ ਰੋਂਦਾ ਰਹਿੰਦਾ ਸੀ ਦਿਨ ਰਾਤ ਹੀ। ਤੇ ਹੁਣ ਈਦ ਮੁਬਾਰਕ ਹੈ ਦਾਦਾ। ਇਹ ਦਾਦਾ, ਈਦ ਮੁਬਾਰਕ।
ईद मुबारक आपको भी।
मोहम्मद सलीम। सलीम भाई, कैसे हो?
ठीक है।
ਈਦ ਮੁਬਾਰਕ। ਵਾਲੇਕੁਮ ਸਲਾਮ।
वालेकुम सलाम।
ਮੁਹੰਮਦ ਸਲੀਮ ਸਾਨੂੰ ਲੁਧਿਆਣੇ ਤੋਂ ਮਿਲਿਆ ਸੀ ਵੀਰ, ਗੁਰੂ ਨਾਨਕ ਸਟੇਡੀਅਮ ਦੇ ਬਾਹਰ। ਵੀਰ ਦੀ ਲੱਤ ਇੱਦਾਂ ਸਿੱਧੀ ਹੋਈ ਰੱਖੀ ਹੋਈ ਸੀ, ਇੱਦਾਂ ਲੰਬੇ ਲੋਟ ਕਰਕੇ ਇੱਦਾਂ ਪੱਥਰ ਦੇ ਉੱਤੇ। ਉਹਦੇ ਵਿੱਚ ਬਹੁਤ ਵੱਡਾ ਜ਼ਖਮ ਸੀ, ਵਿੱਚੋਂ ਪਸ ਨਿਕਲੀ ਜਾਂਦੀ ਸੀ। 2 ਸਾਲ ਹੋ ਗਏ ਸੀ ਇਹਨੂੰ ਉੱਥੇ ਬੈਠੇ ਨੂੰ। ਬਿਲਕੁਲ ਗਲ ਗਈ ਸੀ ਲੱਤ। ਤੇ ਇੱਥੇ ਆਉਣ ਤੋਂ ਬਾਅਦ ਵੀ ਅਸੀਂ ਚਾਰ ਆਪਰੇਟ ਕਰਵਾਏ ਵੀ ਇਹਦੀ ਲੱਤ ਕਿਸੇ ਤਰੀਕੇ ਬਚ ਸਕੇ, ਪਰ ਲੱਤ ਬਚ ਨਹੀਂ ਸਕੀ ਬਾਈ ਦੀ। ਬਿਲਕੁਲ ਹੀ ਲੱਤ ਅੰਦਰੋਂ ਗਲ ਚੁੱਕੀ ਸੀ, ਅਖੀਰ ਕੱਟਣੀ ਪਈ। ਤੇ ਮੁਹੰਮਦ ਸਲੀਮ ਵੀ ਸਾਡੇ ਕੋਲੇ ਵੀਰ 2019 ਦਾ ਰਹਿ ਰਿਹਾ। सलीम भाई, कहाँ के रहने वाले हो पीछे से?
कलकत्ता।
ਕਲਕੱਤਾ ਸੇ। ਇੱਥੇ ਟਰੱਕ ਡਰਾਈਵਰ ਸੀ ਵੀਰਾ ਇਹ। ਟਰੱਕ ਡਰਾਈਵਰ, ਟਰੱਕ ਚਲਾਉਂਦੇ ਚਲਾਉਂਦੇ ਐਕਸੀਡੈਂਟ ਹੋ ਗਿਆ ਸੀ। ਮੁੜ ਕੇ ਉਹਨਾਂ ਨੇ ਵੀ ਟਰੱਕ ਤੋਂ ਛੱਡਤਾ, ਫਿਰ ਇਹਦਾ ਜੀਵਨ ਸੜਕ ਤੇ ਹੀ ਆ ਗਿਆ ਸੀ। ਤੇ ਹੁਣ ਇੱਥੇ ਹੀ ਰਹਿਣਾ ਚਾਹੁੰਦਾ ਸਾਡੇ ਕੋਲੇ ਮੁਹੰਮਦ ਸਲੀਮ ਭਾਈ। इसको भी। बाबा नमस्ते। मुश्ताक भाई, क्या नाम है? इसरार। इसरार भाई, कैसे हो? सलाम वालेकुम, ईद मुबारक। खड़े होके मिलो फिर, ईद मुबारक करते हैं ऐसे। कैसे हो इसरार भाई? कहाँ के रहने वाले हो? हैं? किधर के? किधर के? इधर किधर? किधर? इस तरफ। ਇਹ ਵੀਰ ਬਸ ਇੰਨਾ ਹੀ ਦੱਸਦਾ ਵੀ इस तरफ, इधर का रहने वाला हूँ, इस तरफ का रहने वाला हूँ, ਹੋਰ ਇਹਨੂੰ ਕੁਛ ਨਹੀਂ ਪਤਾ। ਇਹ ਵੀਰ ਵੀ ਗੁੱਜਰਾਂ ਦੇ ਬਾੜੇ ਦੇ ਵਿੱਚ ਰੱਖਿਆ ਹੋਇਆ ਸੀ ਵੀਰ। ਗੋਹਾ ਚੁਕਾਇਆ ਜਾ ਰਿਹਾ ਸੀ, ਪੱਠੇ ਵਢਾਏ ਜਾ ਰਹੇ, ਜਾਨਵਰਾਂ ਵਾਂਗ ਇਹਦੇ ਤੇ ਤਸ਼ੱਦਦ ਕੀਤਾ ਜਾ ਰਿਹਾ ਸੀ। ਉੱਥੋਂ ਛੁਡਵਾਇਆ ਸੀ ਵੀਰ। ਇਹਨੂੰ ਕੁਝ ਨਹੀਂ ਪਤਾ ਵੀ ਇਹ ਕੌਣ ਆ, ਕਿੱਥੋਂ ਆ। ਇਹਨਾਂ ਲਈ ਤਾਂ ਤਾਂ ਹੀ ਈਦ ਮੁਬਾਰਕ ਹੋਊਗੀ ਜੇ ਆਪਣਿਆਂ ਦੇ ਨਾਲ ਜਾ ਕੇ ਈਦ ਮਨਾਉਣ, ਆਪਣਿਆਂ ਦੇ ਨਾਲ ਜਾ ਕੇ ਇਹ ਰਮਜ਼ਾਨ ਦੇ ਦਿਨਾਂ ਦੇ ਵਿੱਚ ਆਪਣੇ ਪਰਿਵਾਰ ਦੇ ਵਿੱਚ ਸਮਾਂ ਕੱਢਣ, ਰੋਜ਼ੇ ਰੱਖਣ।
ਬੇਨਤੀ ਹੈ, ਸ਼ੇਅਰ ਕਰਿਓ ਵੀਡੀਓ ਨੂੰ। ਜੇ ਅਸਲ ਦੇ ਵਿੱਚ ਤੁਸੀਂ ਇਨਸਾਨੀਅਤ ਨੂੰ ਆਪਣਾ ਧਰਮ ਮੰਨਦੇ ਆ, ਤਾਂ ਇਸ ਤਰ੍ਹਾਂ ਦੀਆਂ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਤਾਂ ਜੋ ਕਿਸੇ ਅਸ਼ਰਾਰ ਦਾ ਅੱਬੂ, ਅੰਮੀ, ਭਾਈ, ਬਹਿਨ ਕੋਈ ਮਿਲ ਜਾਵੇ। ਇੱਦਾਂ ਹੀ ਫਿਰੋਜ਼ ਖਾਨ, ਸਲਾਮ ਵਾਲੇਕਮ। ਇਹ ਬੱਚਾ ਬੋਲਦਾ ਨਹੀਂ ਜ਼ਿਆਦਾ। ਇਹਦੇ ਸਿਰ ਦਾ ਸਾਈਜ਼ ਦੇਖੋ, ਨਿੱਕਾ ਜਿਹਾ ਹੀ ਹੈ ਬਸ। ਇਹ ਬੱਚੇ ਦੇ ਅੱਬੂ ਦੀ ਡੈਥ ਹੋ ਗਈ ਸੀ। ਪੰਜ ਭੈਣਾਂ ਨਿੱਕੀਆਂ ਨਿੱਕੀਆਂ ਇਹਦੀਆਂ। ਇਹ ਠੀਕ ਨਹੀਂ ਸੀ, ਸਾਰਾ ਦਿਨ ਬਾਹਰ ਸੜਕਾਂ ਤੇ ਤੁਰਿਆ ਫਿਰਦਾ ਪਿੰਡਾਂ 'ਚ, 10-10 ਪਿੰਡ ਟੱਪ ਜਾਂਦਾ ਤੁਰ ਕੇ। ਇਹਦਾ ਅੱਬੂ ਇਹਨੂੰ ਲੱਭ ਕੇ ਲੈ ਆਉਂਦਾ ਸੀਗਾ, ਉਹ ਮਿਸਤਰੀ ਦਾ ਕੰਮ ਕਰਦਾ ਸੀ। ਜਦੋਂ ਅੱਬੂ ਦੀ ਮੌਤ ਹੋ ਗਈ, ਫਿਰ ਇਹਨੂੰ ਕੋਈ ਨਹੀਂ ਸੀ ਲੈ ਕੇ ਆਉਂਦਾ। ਇਹ ਜੇ ਰਾਤ ਹੋ ਗਈ, ਜਿੱਥੇ ਰਾਤ ਹੋ ਗਈ, ਉੱਥੇ ਹੀ ਪੈ ਜਾਂਦੇ ਸੜਕ ਤੇ, ਬੱਸ ਅੱਡੇ ਤੇ, ਜਿੱਥੇ ਵੀ। ਤਾਂ ਫਿਰ ਉੱਥੋਂ ਕੁਛ ਪਿੰਡ ਦੇ ਵੀਰਾਂ ਨੇ, ਮੀਂਹ ਪੈਂਦਾ ਸੀ, ਬਹੁਤ ਬੁਰੀ ਹਾਲਤ ਸੀ, ਉੱਥੋਂ ਮਿਲਿਆ। ਕਾਲੇ ਵੀਰ ਹੁਣੀ ਆ ਫਰਵਾਹੀ ਤੋਂ, ਉਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ। ਫਿਰ ਇਹਨੂੰ, ਫਿਰੋਜ਼ ਖਾਨ ਨੂੰ ਸਾਡੇ ਕੋਲ ਇੱਥੇ ਲੈ ਕੇ ਆਏ ਤੇ ਬੱਚਾ ਉਦੋਂ ਦਾ ਸਾਡੇ ਕੋਲ ਹੀ ਆ। ਇਹ ਜ਼ਿਆਦਾ ਬੋਲਦਾ ਨਹੀਂ, ਬਸ ਇਸ਼ਾਰਿਆਂ 'ਚ ਹੀ ਜ਼ਿਆਦਾ ਗੱਲ ਕਰਦਾ। ਇਹਦੇ ਲਈ ਵੀ ਈਦ ਮੁਬਾਰਕ ਆ। ਇਹਨੂੰ ਵੀ ਬਾਬਾ ਨਾਨਕ, ਉਹ ਅੱਲਾਹ ਤਾਲਾ, ਉਹ ਰਾਮ ਭਗਵਾਨ ਮਿਹਰ ਕਰਨ। ਸਲਾਮ ਵਾਲੇਕਮ ਸ਼ਹਿਬਾਜ਼ ਭਾਈ, ਸਲਾਮ ਵਾਲੇਕਮ, ਸਲਾਮ ਵਾਲੇਕਮ। ਖੜੇ ਹੋ, ਗਲੇ ਲੱਗੋ। दूसरी तरफ, दूसरी तरफ, इस तरफ भी, इस तरफ भी, ऐसे, ऐसे भी। ਇਹ ਸ਼ਹਿਬਾਜ਼ ਹੈ ਜੀ। ਇਹ ਲੁਧਿਆਣੇ ਸ਼ਹਿਰ ਚੋਂ ਸਾਨੂੰ ਵੀਰ ਮਿਲਿਆ ਸੀ, ਜਗਰਾਉਂ ਪੁਲ ਦੇ ਕੋਲ। ਇਹਦੇ ਸਿਰ 'ਚ ਕੀੜੇ ਪਏ ਹੋਏ ਸੀ ਪਿੱਛੇ, ਇਹ ਸਾਰੀ ਖੋਪੜੀ ਇਹਦੀ ਨਜ਼ਰ ਆਉਂਦੀ ਸੀ ਚਿੱਟੇ ਰੰਗ ਦੀ ਵਿੱਚੋਂ। ਇਹ ਬੱਚੇ ਦੀ ਉਮਰ 20-22 ਸਾਲ ਦੀ ਹੋਊਗੀ ਮਸਾਂ। ਪਤਾ ਨਹੀਂ ਕਿੱਥੇ ਜੰਮਿਆ, ਕਿੱਥੋਂ ਆਇਆ, ਕਿੱਥੇ ਈਦਾਂ ਪਹਿਲਾਂ ਇਸ ਤੋਂ ਈਦ ਮਨਾਉਂਦਾ ਸੀ ਇਹ। ਬਸ ਇਹਨੇ ਆਪਣਾ ਨਾਮ ਦੱਸਿਆ ਸ਼ਹਿਬਾਜ਼, ਇੰਨਾ ਹੀ, ਹੋਰ ਕੁਝ ਵੀ ਨਹੀਂ। ਤੇ ਇਹਦਾ ਵੀ ਘਰ ਲੱਭਣ ਦੇ ਵਿੱਚ ਤੁਸੀਂ ਸਹਿਯੋਗ ਕਰ ਸਕਦੇ ਹੋ ਵੀਡੀਓ ਨੂੰ ਸ਼ੇਅਰ ਕਰਕੇ ਵੱਧ ਤੋਂ ਵੱਧ। ਤੇ ਤੁਹਾਨੂੰ ਵੀ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ। ਜਿੱਦਾਂ ਅਸੀਂ ਆਪਣੇ ਲਈ ਸਾਰੀਆਂ ਖੁਸ਼ੀਆਂ, ਸਾਰੇ ਰੰਗਾਂ ਨੂੰ ਮਾਣਨ ਦੀ ਖੁਆਇਸ਼ ਰੱਖਦੇ ਹਾਂ, ਸਾਰੇ ਤਿਉਹਾਰਾਂ ਨੂੰ, ਉਸੇ ਤਰ੍ਹਾਂ ਇਸ ਦੁਨੀਆ ਤੇ ਆਇਆ ਹਰੇਕ ਬੰਦਾ ਉਸ ਖੁਸ਼ੀ ਦਾ ਹੱਕਦਾਰ ਆ ਤੇ ਸਾਡਾ ਵੀ ਫਰਜ਼ ਬਣਦਾ ਅਸੀਂ ਉਸ ਖੁਸ਼ੀ ਨੂੰ ਉਹਨਾਂ ਨਾਲ ਸਾਂਝੀ ਕਰੀਏ, ਸਮੇਂ-ਸਮੇਂ ਤੇ ਆਪਣਾ ਫਰਜ਼ ਨਿਭਾਉਂਦੇ ਰਹੀਏ। ਅੱਜ ਅਸੀਂ ਈਦ ਦੇ ਇਸ ਪਵਿੱਤਰ ਦਿਹਾੜੇ ਤੇ ਸਾਡੇ ਇਹਨਾਂ ਪਰਿਵਾਰਕ ਮੈਂਬਰਾਂ ਨਾਲ ਤੁਹਾਡੀ ਸਾਂਝ ਪਵਾਈ ਆ।
ਅਰਦਾਸ ਕਰਿਓ, ਅੱਲਾ ਮਿਹਰ ਕਰੇ, ਇਹ ਆਪਣੇ ਆਪਣੇ ਟਿਕਾਣਿਆਂ ਤੇ ਪਹੁੰਚਣ, ਆਪੋ ਆਪਣੇ ਪਰਿਵਾਰਾਂ ਦੇ ਵਿੱਚ ਪਹੁੰਚਣ। ਸੁਪਨਿਆਂ ਦੇ ਘਰ ਦੀ ਸਾਡਿਆਂ ਦੀ ਇੱਕ ਇਹ ਵਿਲੱਖਣ ਤਸਵੀਰ ਆ। ਸਾਹਮਣੇ ਗੁਰੂ ਘਰ ਆ, ਉੱਥੇ ਰਹਿਰਾਸ ਸਾਹਿਬ ਦਾ ਪਾਠ ਹੋ ਰਿਹਾ। ਬਾਕੀ ਆਪੋ ਆਪਣੀਆਂ ਜ਼ਿੰਦਗੀ ਦੀਆਂ ਹਰ ਰੋਜ਼ਮੱਰਾ ਦੀਆਂ ਜ਼ਿੰਮੇਵਾਰੀਆਂ 'ਚ ਲੱਗੇ ਹੋਏ ਨੇ। ਇਹ ਸੁਪਨਿਆਂ ਦੇ ਘਰ ਵਿੱਚ ਹਰ ਇੱਕ ਬੰਦਾ ਆਪਣਾ ਇੱਕ ਧਰਮ ਨਿਭਾਉਂਦਾ, ਜਿਹੜਾ ਇਨਸਾਨੀਅਤ ਦਾ ਧਰਮ ਆ। ਤੇ ਉਸ ਧਰਮ ਨੂੰ ਨਿਭਾਉਣ ਵਾਲੇ ਸਾਰੇ ਮੈਂਬਰ ਸਾਡੇ ਸੁਪਨਿਆਂ ਦੇ ਘਰ ਦੇ, ਅਸੀਂ ਬਹੁਤ ਭਾਗਾਂ ਵਾਲੇ ਆ ਵੀ ਸਾਨੂੰ ਮਹਾਰਾਜ ਨੇ ਸੋਝੀ ਬਖਸ਼ੀ ਆ ਵੀ ਅਸੀਂ ਇਸ ਕਾਰਜ ਦਾ ਛੋਟਾ ਜਿਹਾ ਹਿੱਸਾ ਬਣ ਸਕੇ। ਬਸ ਇੰਨੀਆਂ ਕੁ ਸਾਡੀਆਂ ਬੇਨਤੀਆਂ ਜੀ। ਸਾਰਿਆਂ ਨੂੰ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।